ਪਿਆਰ ਦੇ ਲੇਖੇ ਜਦ ਵੀ ਯਾਰੋ, ਕਵੀ ਜ਼ੁਹੇਰ ਕੁੰਜਾਹੀ ਜੀ। ਪਿਆਰ ਦੇ ਲੇਖੇ ਜਦ ਵੀ ਯਾਰੋ, ਜ਼ਿੱਲਤ ਤੇ ਰੁਸਵਾਈ ਹੋਵੇ, ਬੰਦਾ ਅੰਦਰੋਂ ਟੁੱਟ ਜਾਂਦਾ ਏ, ਭਾਵੇਂ ਮੌਤ ਨਾ ਆਈ ਹੋਵੇ। ਥਲ ਬਣ ਜਾਂਦੇ ਕੋਠੇ ਕਿਲ੍ਹੇ, ਰੁੱਖ ਸਰੀਰ ਬਹਾਰਾਂ, ਅੰਦਰੋਂ ਅੰਦਰ ਭਾਂਬੜ ਮੱਚਦੇ, ਅੱਗ ਨਾ ਭਾਵੇਂ ਲਾਈ ਹੋਵੇ। ਲਹੂ ਦਰਿਆ ਜਦ ਚਿੱਟਾ ਹੋਵੇ, ਪੁੱਤਰ ਮਾਪੇ ਛੱਡ ਦਿੰਦੇ ਨੇ, ਮਾਂ ਜਾਈ ਹੀ ਕੰਮ ਆਉਂਦੀ ਏ, ਭਾਵੇਂ ਪੀੜ ਪਰਾਈ ਹੋਵੇ। ਦੁੱਖਾਂ ਵਾਲਿਆਂ ਵਾਟਾਂ ਉੱਤੇ ਕੀ ਰੋਣਾ ਕੀ ਧੋਣਾ ਯਾਰੋ, ਦੁੱਖਾਂ ਵਾਲਿਆਂ ਵਾਟਾਂ ਉੱਤੇ ਕੀ ਰੋਣਾ ਕੀ ਧੋਣਾ ਯਾਰੋ, ਟੁਰ ਪੈਂਦੇ ਤਾਂ ਮੁੜ ਨਾ ਤੱਕਦੇ, ਭਾਵੇਂ ਰਾਹ ਵਿੱਚ ਖਾਈ ਹੋਵੇ। ਅੱਜ ਦਾ ਵੇਲਾ ਅੱਜ ਦੀ ਗੱਲ ਏ, ਘੜੀ ਘੜੀ ਦਾ ਮੈਲਾ ਪਲ ਏ, ਪਲ ਮੈਲੇ ਵਿੱਚ ਕੌਣ ਕਿਸੇ ਦਾ, ਭਾਵੇਂ ਸਗਾ ਭਾਈ ਹੋਵੇ। ਇੱਕ ਬੰਦੇ ਦੀ ਖਾਤਰ ਮੈਨੂੰ, ਇੱਕ ਬੰਦੇ ਦੀ ਖਾਤਰ ਮੈਨੂੰ, ਦੁਨੀਆ ਸਾਰੀ ਛੱਡ ਚੱਲੀ ਏ, ਹੁਸਨ ਦਾ ਪੱਲਾ ਹੁਣ ਵੀ ਭਾਰੀ, ਇਸ਼ਕ ਪਿਆ ਸੌਦਾਈ ਹੋਵੇ। ਇਸ਼ਕ ਦਾ ਤਪ ਜਦ ਚੜ੍ਹ ਜਾਂਦਾ ਏ, ਫੇਰ ਕਦੀ ਨਾ ਲਹਿੰਦਾ ਏ, ਖੁਰਦਾ ਖੁਰਦਾ ਖੁਰ ਜਾਂਦਾ ਏ, ਭਾਵੇਂ ਜ਼ੁਹੇਰ ਕੁੰਜਾਹੀ ਹੋਵੇ। ਪਿਆਰ ਦੇ ਲੇਖੇ ਜਦ ਵੀ ਯਾਰੋ, ਜ਼ਿੱਲਤ ਤੇ ਰੁਸਵਾਈ ਹੋਵੇ, ਬੰਦਾ ਅੰਦਰੋਂ ਟੁੱਟ ਜਾਂਦਾ ਏ, ਭਾਵੇਂ ਮੌਤ ਨਾ ਆਈ ਹੋਵੇ।